ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸਾਡੀ ਹਰ ਖਬਰ ਦੇਖਣ ਲਈ ਚੈਨਲ ਨੂੰ ਕਰਿਓ ਸਬਸਕ੍ਰਾਈਬ, ਜਿਹੜੀ ਵੀਡੀਓ ਦੇਖ ਰਹੇ ਹੋ ਇਹਨੂੰ ਵੀ ਕਰਿਓ ਸ਼ੇਅਰ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਪਿੰਡ ਕਾਹਨਗੜ੍ਹ ਭੂਤਨਾਂ ਤੋਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸਰਕਾਰੀ ਮਿਡਲ ਸਕੂਲ ਦੀਆਂ ਤਸਵੀਰਾਂ ਨੇ, ਜਿੱਥੇ ਤੁਹਾਨੂੰ ਪਤਾ ਵੀ ਇੱਕ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਹਰ ਸਰਕਾਰੀ ਸਕੂਲ ਦੇ ਵਿੱਚ ਐਮਐਲਏ, ਮੰਤਰੀ, ਪੀਏ ਸਾਹਿਬ ਪਹੁੰਚਦੇ ਆ। ਸੋ ਇੱਕ ਸਿੱਖਿਆ ਨੂੰ ਉੱਪਰ ਚੁੱਕਣ ਵਾਸਤੇ ਬਹੁਤ ਵੱਡਾ ਉਪਰਾਲਾ ਜੋ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾ ਰਿਹਾ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖੋ, ਪੰਚਾਇਤ ਇੱਥੇ ਮੌਜੂਦਾ ਸਰਪੰਚ ਦਵਿੰਦਰ ਸਿੰਘ ਚੀਮਾ ਨਾਲ ਸਾਰੇ ਮੈਂਬਰ ਇੱਥੇ ਮੌਜੂਦ ਸਨ ਤੇ ਪਿੰਡ ਦੇ ਪਤਵੰਤੇ ਸੱਜਣ ਜੀ ਆਇਆਂ ਨੂੰ ਆਖ ਰਹੇ ਨੇ ਗੁਰਦੇਵ ਸਿੰਘ ਟਿਵਾਣਾ ਸਾਹਿਬ ਨੂੰ। ਸੋ ਇਹ ਜੋ ਬਹੁਤ ਵੱਡਾ ਉਪਰਾਲਾ, ਜਿਵੇਂ ਹੁਣ ਇੱਥੇ ਦੇ ਸਰਕਾਰੀ ਮਿਡਲ ਸਕੂਲ ਦੇ ਹੈੱਡ ਟੀਚਰ ਨੇ ਇੰਚਾਰਜ ਤੋਂ ਵਿਜੇ ਲక్ష్ਮੀ ਜੀ, ਮੈਡਮ ਵਿਜੇ ਲక్ష్ਮੀ ਜੀ ਬਹੁਤ ਜ਼ਿਆਦਾ ਵਧੀਆ ਇੱਥੇ ਤਰੀਕੇ ਨਾਲ ਸਕੂਲ ਨੂੰ ਚਲਾ ਰਹੇ ਨੇ। ਸੁਖਜੀਵਨ ਕੌਰ ਮੈਡਮ ਜੀ ਨੇ, ਦਵਿੰਦਰਪਾਲ ਸਿੰਘ ਸਰਨ, ਬਹੁਤ ਰਾਜਕੁਮਾਰ ਜੀ, ਤੇ ਇਸੀ ਤਰ੍ਹਾਂ ਜਿਹੜਾ ਉਪਰਾਲਾ ਬਹੁਤ ਵਧੀਆ ਕੀਤਾ ਜਾ ਰਿਹਾ। ਜਿਹੜਾ ਇਹ ਕਮਰਾ ਪਾਇਆ ਗਿਆ ਜਿਹਦਾ ਅੱਜ ਉਦਘਾਟਨ ਕਰ ਰਹੇ ਨੇ ਗੁਰਦੇਵ ਸਿੰਘ ਟਿਵਾਣਾ ਸਾਹਿਬ, ਬਹੁਤ ਵੱਡੀ ਲਾਗਤ ਦੇ ਨਾਲ ਇਹ ਤਿਆਰ ਕੀਤਾ ਗਿਆ, ਜਿੱਥੇ ਬੱਚਿਆਂ ਲਈ ਐਲ ਸੀ ਡੀ, ਤੁਸੀਂ ਦੇਖਦੇ ਹੋ ਐਲ ਸੀ ਡੀ, ਬਹੁਤ ਵੱਡਾ ਇੱਕ ਉਪਰਾਲਾ ਵੀ ਬੱਚੇ ਵਧੀਆ ਸਿੱਖਿਆ ਹਾ- ਹਾਸਲ ਕਰਨ। ਸੋ ਅੱਗੇ ਵੀ ਪੰਜਾਬ ਸਰਕਾਰ ਨੂੰ ਵੀ ਬੇਨਤੀ ਕੀਤੀ ਜਾ ਰਹੀ ਹੈ ਵੀ ਜਿਵੇਂ ਵੀ ਕਿਸੇ ਹੋਰ ਚੀਜ਼ ਦੀ ਲੋੜ ਆ, ਇਨਵੇਟਰ ਹੋ ਗਏ, ਦੋ ਇਨਵੇਟਰ ਚਾਹੀਦੇ ਆ ਸਕੂਲ ਦੇ ਵਿੱਚ ਜਾਂ ਏ ਸੀ ਦਾ ਪ੍ਰਬੰਧ, ਉਹ ਵੀ ਜਲਦ ਤੋਂ ਜਲਦ ਜ਼ਰੂਰ ਅੱਗੇ ਉਪਰਾਲਾ ਕੀਤਾ ਜਾਊਗਾ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਨੇ, ਜਿੱਥੇ ਵੱਡੇ ਪੱਧਰ ਤੇ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਪਿੰਡ ਵੱਲੋਂ, ਪਿੰਡ ਦਾ ਸਾਥ ਜੋ ਅੱਜ ਦੇਖਣ ਨੂੰ ਮਿਲਿਆ। ਤੇ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਆਮ ਆਦਮੀ ਪਾਰਟੀ ਦੇ ਇੱਥੇ ਗੁਰਦੀਪ ਸਿੰਘ ਰਾਠੀ, ਲਖਵਿੰਦਰ ਸਿੰਘ ਲੱਖਾ, ਭੁਪਿੰਦਰ ਸਿੰਘ ਹੋਰੀ ਉਹ ਵੀ ਇੱਥੇ ਨਜ਼ਰ ਆਏ। ਸਵਾ ਲੱਖ ਨੂੰ ਮਿਲਦੇ ਨੇ ਗੁਰਦੀਪ ਸਿੰਘ ਟਿਵਾਣਾ। ਸੋ ਇੱਥੇ ਸਾਰੇ ਪਿੰਡ ਦੇ ਸਾਡੀਆਂ ਮਾਂ ਭੈਣਾਂ ਇੱਥੇ ਪਹੁੰਚੀਆਂ ਨੇ, ਬਹੁਤ ਵੱਡਾ ਇੱਕ ਸਹਿਯੋਗ ਆ ਜਿਹਦੇ ਨਾਲ ਇੱਥੇ ਚਲੋ ਹੌਸਲਾ ਅਫਜ਼ਾਈ ਹੁੰਦਾ। ਸਰਕਾਰੀ ਮਿਡਲ ਸਕੂਲ ਦੇ ਹੈੱਡ ਟੀਚਰ ਇੰਚਾਰਜ ਜੋ ਮੈਡਮ ਵਿਜੇ ਲక్ష్ਮੀ ਜੀ ਦਾ ਬਹੁਤ ਵੱਡਾ ਸਹਿਯੋਗ ਆ ਸਕੂਲ ਨੂੰ, ਤੇ ਜੋ ਬਹੁਤ ਵੱਡਾ ਇੱਕ ਪ੍ਰਬੰਧ ਕਰਦੇ ਆ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਵਧੀਆ ਇੱਕ ਸ਼ਲਾਘਾਯੋਗ ਕਦਮ ਪੁੱਟਿਆ ਉਹਨਾਂ ਨੇ। ਸਕੂਲ ਦੇ ਸਟਾਫ ਦੇ ਨਾਲ ਨਾਲ ਪੰਚਾਇਤ ਦਾ ਬਹੁਤ ਵੱਡਾ ਇੱਕ ਯੋਗਦਾਨ ਰਿਹਾ, ਜਿਹਦੇ ਵਿੱਚ ਦਵਿੰਦਰ ਸਿੰਘ ਚੀਮਾ ਸਰਪੰਚ ਸਾਹਿਬ ਨੇ ਹਰ ਪੱਖੋਂ ਸਭ ਦਾ ਧਿਆਨ ਰੱਖਿਆ, ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਵੇ, ਹਰ ਪੱਖੋਂ ਪੂਰਾ ਪ੍ਰਬੰਧ ਕੀਤਾ, ਕੁਰਸੀਆਂ ਤੋਂ ਲੈ ਕੇ ਪੱਖਿਆਂ ਤੱਕ, ਖਾਣ ਪੀਣ ਤੱਕ। ਤੇ ਉਹਨਾਂ ਦੇ ਨਾਲ ਦੇ ਮੈਂਬਰ ਜਗਜੀਤ ਜੁਗਨੂ, ਗੁਰਪ੍ਰੀਤ ਸਿੰਘ, ਹਰਬੰਸ ਸਿੰਘ, ਗੁਰਬਾਜ ਸਿੰਘ, ਗਗਨਦੀਪ ਸਿੰਘ, ਜਗਦੀਪ ਸਿੰਘ ਇੱਥੇ ਹਾਜ਼ਰ ਰਹੇ। ਆਮ ਆਦਮੀ ਪਾਰਟੀ ਦੇ ਲਖਵਿੰਦਰ ਸਿੰਘ ਲੱਖਾ, ਗੁਰਦੀਪ ਸਿੰਘ ਰਾਠੀ, ਭੁਪਿੰਦਰ ਸਿੰਘ ਯੂਪੀ, ਛੋਟੇ ਛੋਟੇ ਬੱਚੇ ਦੇਖੋ ਤੁਹਾਨੂੰ ਇੱਥੇ ਇੱਕ ਕਰਤੱਵ ਦਿਖਾਉਂਦੇ ਨਜ਼ਰ ਆਉਣਗੇ। ਇਹਦੇ ਨਾਲ ਬੱਚਿਆਂ ਦਾ ਇੱਕ ਹੌਸਲਾ ਵੱਧਦਾ। ਜਦੋਂ ਇਸ ਤਰ੍ਹਾਂ ਦੇ ਕੋਈ ਪ੍ਰੋਗਰਾਮ ਆਪਾਂ ਉਲੀਕਦੇ ਹਾਂ, ਜਦੋਂ ਪੰਚਾਇਤ ਸਕੂਲ ਨਾਲ, ਸਕੂਲ ਪੰਚਾਇਤ ਨਾਲ ਤੇ ਪਿੰਡ ਦੇ ਪਤਵੰਤੇ ਸੱਜਣਾਂ ਨਾਲ ਮਿਲ ਕੇ ਚੱਲਦਾ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ।
ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ। ਗੁਰਦੀ ਜਿਹੜਾ ਮੰਨ ਲਓ ਇੱਥੇ ਗੁਰਪ੍ਰੀਤ ਸਿੰਘ ਨੇ ਮੈਂਬਰ ਖੁਦ ਸੇਵਾ ਕਰਦੇ ਨਜ਼ਰ ਆ ਰਹੇ ਨੇ। ਗੁਰਪ੍ਰੀਤ ਸਿੰਘ, ਗੁਰਬਾਜ ਸਿੰਘ ਇੱਥੇ ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ, ਸਭ ਨੂੰ ਜਲ ਪਾਣੀ ਦੀ ਸੇਵਾ ਖੁਦ ਆਪ ਕਰ ਰਹੇ ਸੀ। ਇਸ ਤਰ੍ਹਾਂ ਦਾ ਇੱਕ ਵਧੀਆ ਮੈਸੇਜ ਜਾਂਦਾ ਵੀ ਮੈਂਬਰ ਹੋਣ ਦੇ ਨਾਤੇ ਵੀ ਉਹ ਪਿੰਡ ਦੇ ਵਿੱਚ ਜਿਹੜੇ ਆਏ ਨੇ ਉਹਨਾਂ ਦੀ ਸੇਵਾ ਕਰਦੇ ਨੇ।
ਕਾਹਨਗੜ੍ਹ ਦੇ ਦੋਨੋਂ ਸਕੂਲਾਂ ਦੇ ਅਧਿਆਪਕ ਸਾਹਿਬਾਨ, ਸਰਪੰਚ ਸਾਹਿਬ, ਪ੍ਰਿੰਸੀਪਲ ਮੈਮ ਵਿਜੇ ਲక్ష్ਮੀ ਜੀ, ਦਵਿੰਦਰਪਾਲ ਸਿੰਘ, ਰਾਜਕੁਮਾਰ ਜੀ, ਸੁਖਜੀਵਨ ਕੌਰ ਜੀ, ਵਰਿੰਦਰ ਸਿੰਘ ਜੀ, Sudhir Kumar ji head teacher primary school ਦੇ, ਲਲਿਤ ਕੁਮਾਰ ਜੀ, ਮੈਮ ਪਰਮਜੀਤ ਕੌਰ ਜੀ ਤੇ ਮੇਰੇ ਗੁਰੂ ਜਿਨ੍ਹਾਂ ਕੋਲੋਂ ਮੈਂ ਨਮਾਦਾ ਵਿਖੇ ਪੜ੍ਹਿਆ, ਸਰ ਗੁਰਦਰਸ਼ਨ ਸਿੰਘ ਜੀ, ਨਜ਼ਰ ਨਹੀਂ ਆ ਰਹੇ, ਗਾਜੇਵਾਸ ਤੋਂ, ਉਹਨਾਂ ਕੋਲੋਂ ਪੜ੍ਹਿਆ ਮੈਂ। ਤੇ ਮੇਰੇ ਵੀਰ ਲੱਖਾ ਜੀ, ਗੁਰਦੀਪ ਬਾਈ, ਕਰਮਜੀਤ ਸਰਪੰਚ ਸਾਹਿਬ, ਬਜ਼ੁਰਗ ਬਾਈ ਜੁਗਨੂ, ਸਾਰੀ ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ ਬੈਠੇ ਨੇ ਬਿਸ਼ਨਪੁਰੇ ਤੋਂ, ਤੇ ਬੱਚਿਆਂ ਦੇ ਸਤਿਕਾਰਯੋਗ ਮਾਪੇ, ਮੇਰੀਆਂ ਮਾਵਾਂ ਭੈਣਾਂ, ਨੌਜਵਾਨ ਵੀਰ, ਸਭ ਤੋਂ ਪਹਿਲਾਂ ਗੁਰੂ ਸਾਹਿਬਾਨਾਂ ਦੀ ਦਿੱਤੀ ਬਖਸ਼ਿਸ਼ ਫਤਿਹ 'ਚ ਸਾਂਝ ਪਾਈਏ। ਕਹਿੰਦੇ ਨੇ ਜਿਹਦੀ ਜ਼ੁਬਾਨ ਤੇ ਫਤਿਹ ਹੁੰਦੀ ਹੈ, ਉਹਦੀ ਜਹਾਨ ਤੇ ਫਤਿਹ ਹੁੰਦੀ ਹੈ। ਸੋ ਫਤਿਹ ਦਾ ਆਵਾਜ਼ ਉੱਚੀ ਦੇਣੇ ਆਪਾਂ ਨੇ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਦਾਂ ਦਾ ਸਟਾਫ, ਜਿੱਦਾਂ ਦੇ ਸਰਕਾਰੀ ਸਕੂਲਾਂ ਦੇ ਵਿੱਚ ਅਧਿਆਪਕ ਵੈਲ ਐਜੂਕੇਟਡ ਸਾਡੇ ਕੋਲ ਅਧਿਆਪਕ ਨੇ, ਮੈਂ ਹਿੱਕ ਠੋਕ ਕੇ ਕਹਿਣਾ, ਪੂਰੇ ਦੇਸ਼ 'ਚ ਚਲੇ ਜਾਓ, ਕਿਸੇ ਵੀ ਇੱਕ ਵੀ ਪ੍ਰਾਈਵੇਟ ਸਕੂਲ ਦੇ ਵਿੱਚ ਇਹਨਾਂ ਦੇ ਬਰਾਬਰ ਦੀ ਐਜੂਕੇਸ਼ਨ ਦਾ ਅਧਿਆਪਕ ਲੱਭ ਕੇ ਦਿਖਾ ਦਿਓ। ਇੱਕ ਵੀ ਅਧਿਆਪਕ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਜਿਨ੍ਹਾਂ ਨੇ ਇਹਨਾਂ ਦੇ ਬਰਾਬਰ ਦੀ ਸਿੱਖਿਆ ਹਾਸਲ ਕੀਤੀ ਹੋਈ ਹੋਵੇ, ਕਿਉਂਕਿ ਸਰਕਾਰ ਨੇ ਜਦੋਂ ਅਧਿਆਪਕ ਭਰਤੀ ਕੀਤੇ ਨੇ, ਜਿੰਨਾ ਸਮਾਂ ਸਾਡੇ ਅਧਿਆਪਕ ਸਾਡੇ ਬੱਚਿਆਂ ਨੂੰ ਦੇ ਰਹੇ ਨੇ ਆਪਣੇ ਬੱਚੇ ਸਮਝ ਕੇ, ਇੰਨਾ ਸਮਾਂ ਇਹ ਆਪਦੇ ਬੱਚਿਆਂ ਨੂੰ ਨਹੀਂ ਦਿੰਦੇ ਘਰਾਂ ਦੇ ਵਿੱਚ। ਸਵੇਰੇ ਸੱਤ ਵਜੇ ਘਰਾਂ ਤੋਂ ਨਿਕਲਦੇ ਨੇ, ਸਕੂਲ 'ਚ ਪਹੁੰਚਦੇ ਨੇ, ਤਿੰਨ ਵਜੇ ਛੁੱਟੀ ਹੁੰਦੀ ਹੈ, ਫੇਰ ਜਾ ਕੇ ਪੰਜ ਛੇ ਵਜੇ ਘਰੇ ਜਾ ਫੇਰ ਜਾਂਦੇ ਨੇ। ਆਪਦੇ ਬੱਚਿਆਂ ਨੂੰ ਸਮਾਂ ਦੇਣ ਦੇ ਲਈ ਇਹਨਾਂ ਕੋਲ ਸਮਾਂ ਨਹੀਂ ਹੈਗਾ, ਪਰ ਸਾਡੇ ਬੱਚਿਆਂ ਨੂੰ ਸਾਰਾ ਦਿਨ ਪੂਰਾ ਮਿਹਨਤ ਦੇ ਨਾਲ ਪੜ੍ਹਾਉਂਦੇ ਨੇ। ਇਦਾਂ ਦਾ ਮੈਂ ਚੈਲੰਜ ਕਰਕੇ ਕਹਿਣਾ ਵੀ ਜੇ ਕਿਸੇ ਵੀ ਪ੍ਰਾਈਵੇਟ ਸਕੂਲ ਦੇ ਵਿੱਚ ਇੰਨੀ ਮਿਹਨਤ ਮੁਸ਼ੱਕਤ ਕਰਨ ਵਾਲਾ ਸਟਾਫ ਹੋਵੇ ਜਿੱਦਾਂ ਦੇ ਅਧਿਆਪਕ ਸਾਡੇ ਸਾਹਮਣੇ ਬੈਠੇ ਨੇ।
ਬਹੁਤੇ ਸਕੂਲ ਐਦਾਂ ਦੇ ਸੀ ਜਿੱਥੇ ਬੱਚਿਆਂ ਦੇ ਬੈਠਣ ਵਾਸਤੇ ਬੈਂਚ ਨਹੀਂ ਸੀਗੇ, ਚਾਰ ਦੀਵਾਰੀਆਂ ਟੁੱਟੀਆਂ ਹੋਈਆਂ ਸੀ। ਜਦੋਂ ਸਰਕਾਰ ਸੱਤਾ ਦੇ ਵਿੱਚ ਆਈ, ਅੱਜ ਵੀਹ ਹਜ਼ਾਰ ਸਕੂਲ ਹੈ ਪੰਜਾਬ ਦੇ ਵਿੱਚ ਸਰਕਾਰੀ, ਜਿਹਦੇ ਵਿੱਚ ਸਾਡੇ ਆਮ ਘਰਾਂ ਦੇ ਧੀਆਂ ਪੁੱਤ ਬੱਚੇ ਪੜ੍ਹ ਰਹੇ ਨੇ। ਅਠਾਈ ਲੱਖ ਬੱਚੇ ਪੜ੍ਹ ਰਹੇ ਨੇ ਅੱਜ।
ਪੀਏ ਗੁਰਦੇਵ ਸਿੰਘ ਟਵਾਣਾ ਜੀ ਦੇ ਕਹਿਣ ਤੇ ਗਾਇਕ ਜਗਜੀਤ ਜੁਗਨੂ ਜੀ ਨੇ ਆਪਣੀ ਪੁਰਾਣੀ ਕੈਸਟ ਦਾ ਗੀਤ ਵੀਰ ਮੇਰੇ ਨਿੱਕੇ ਨਿੱਕੇ ਰੁਲ ਜਾਣਗੇ ਸਭ ਨੂੰ ਸੁਣਾਇਆ, ਜਿਹਦੇ ਨਾਲ ਸਭ ਦੀਆਂ ਬਚਪਨ ਦੀਆਂ ਯਾਦਾਂ ਤਾਜ਼ੀਆਂ ਹੋ ਗਈਆਂ।
ਫਿਕਰਾਂ ਦੇ ਵਿੱਚ ਮੇਰੀ ਮਰ ਜੂਗੀ ਮਾਂ, ਵੀਰ ਮੇਰੇ ਨਿੱਕੇ ਨਿੱਕੇ ਰੁਲ ਜਾਣਗੇ। ਫਿਕਰਾਂ ਦੇ ਵਿੱਚ ਮੇਰੀ ਮਰ ਜੂਗੀ ਮਾਂ, ਵੀਰ ਮੇਰੇ ਨਿੱਕੇ ਨਿੱਕੇ ਰੁਲ ਜਾਣਗੇ। ਵੀਰ ਮੇਰੇ ਨਿੱਕੇ ਨਿੱਕੇ ਰੁਲ ਜਾਣਗੇ।
ਇਸ ਪ੍ਰੋਗਰਾਮ ਨੂੰ ਸਿਰੇ ਚੜਾਉਣ ਲਈ ਜਿੱਥੇ ਸਰਕਾਰੀ ਮਿਡਲ ਸਕੂਲ ਦਾ ਸਾਰਾ ਸਟਾਫ, ਹੈੱਡ ਟੀਚਰ ਬੀਜੇ ਲక్ష్ਮੀ ਜੀ ਵੱਲੋਂ ਤੇ ਮੌਜੂਦਾ ਪੰਚਾਇਤ ਮੁਖੀ ਦਵਿੰਦਰ ਸਿੰਘ ਚੀਮਾ ਸਰਪੰਚ ਸਾਹਿਬ ਵੱਲੋਂ ਬਹੁਤ ਵੱਡਾ ਇੱਕ ਪ੍ਰਬੰਧ ਕੀਤਾ ਗਿਆ ਸੀ, ਜਿਸ ਵਿੱਚ ਦਵਿੰਦਰ ਸਿੰਘ ਚੀਮਾ ਜੀ ਨੇ ਛੋਟੇ ਛੋਟੇ ਬੱਚਿਆਂ ਨੂੰ ਸਨਮਾਨਿਤ ਕਰਵਾਇਆ ਤੇ ਜਿੰਨੇ ਵੀ ਇੱਥੇ ਪਤਵੰਤੇ ਸੱਜਣ ਪਿੰਡ ਦੇ ਪਹੁੰਚੇ, ਸਭ ਨੂੰ ਸਿਰ ਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਦਵਿੰਦਰ ਸਿੰਘ ਚੀਮਾ ਜੀ ਨੇ ਹਰ ਪੱਖੋਂ ਖਾਣ ਪੀਣ ਦਾ ਪ੍ਰਬੰਧ ਕਰਕੇ ਰਹਿਣ ਸਹਿਣ ਦਾ ਸਾਰਾ ਬਹੁਤ ਵੱਡਾ ਉਪਰਾਲਾ ਦਵਿੰਦਰ ਸਿੰਘ ਚੀਮਾ ਜੀ ਵੱਲੋਂ ਕੀਤਾ ਗਿਆ, ਜੋ ਇੱਕ ਸ਼ਲਾਘਾਯੋਗ ਕਦਮ ਹੈ ਪੰਚਾਇਤ ਲਈ। ਇਸ ਮੌਕੇ ਆਮ ਆਦਮੀ ਪਾਰਟੀ ਦੇ ਗੁਰਦੀਪ ਸਿੰਘ ਰਾਠੀ, ਲਖਵਿੰਦਰ ਸਿੰਘ ਲੱਖਾ, ਭੁਪਿੰਦਰ ਸਿੰਘ ਯੂਪੀ, ਬਲਾਕ ਸੰਮਤੀ ਮੈਂਬਰ ਤਰਨਜੀਤ ਸਿੰਘ, ਸਾਬਕਾ ਸਰਪੰਚ ਨਛੱਤਰ ਸਿੰਘ ਹਾਜ਼ਰ ਰਹੇ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਕਿਸੇ ਵੀ ਤਰ੍ਹਾਂ ਦੀ ਵੀਡੀਓ ਸਾਡੇ ਦਿੱਤੇ ਹੋਏ ਸਕਰੀਨ ਨੰਬਰ ਤੇ ਜ਼ਰੂਰ ਭੇਜੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।